ਤਾਂ ਅਸੀਂ ਕਰ ਰਹੇ ਹਾਂ ਪੰਜਾਬੀ ਵਿਆਕਰਨ। ਤਾਂ ਪੰਜਾਬੀ ਵਿਆਕਰਨ ਦੇ ਵਿੱਚ ਅਸੀਂ ਅੱਜ ਕੀ ਕਰਾਂਗੇ? ਉਪਬੋਲੀ ਜਾਂ ਫਿਰ ਉਪ ਭਾਸ਼ਾ, ਯਾਨੀ ਕਿ ਪੰਜਾਬੀ ਦੀਆਂ ਉਪਭਾਸ਼ਾਵਾਂ ਜਿਹੜਾ ਅਸੀਂ ਕਰਾਂਗੇ। ਓਕੇ, ਤਾਂ ਸਭ ਤੋਂ ਪਹਿਲਾਂ ਅਸੀਂ ਇਸ ਦੇ ਬਾਰੇ ਕਰਦੇ ਹਾਂ ਕਿ ਜਿਹੜੀਆਂ ਵਾ ਪੰਜਾਬੀ ਦੀਆਂ ਉਪਭਾਸ਼ਾਵਾਂ ਜਾਂ ਉਪ ਬੋਲੀ ਜਿਹੜੀ ਹੈ ਉਹ ਕੀ ਹੁੰਦੀ ਹੈ। ਠੀਕ ਹੈ, ਤਾਂ ਪੁਰਾਣੇ ਸਮਿਆਂ ਵਿੱਚ ਵਿਸ਼ੇਸ਼ ਭੂਗੋਲਿਕ ਸਥਿਤੀਆਂ ਹੋਣ ਕਾਰਨ ਕੀ ਆ, ਪੁਰਾਣੇ ਸਮੇਂ ਮਤਲਬ ਕਿ ਜੋ ਪ੍ਰਾਚੀਨ ਇਤਿਹਾਸ ਰਿਹਾ ਹੋਵੇਗਾ, ਜੋ ਇਤਿਹਾਸ ਰਿਹਾ ਹੈ, ਤਾਂ ਵਿੱਚ ਜਿਹੜੀ ਆ ਵਿਸ਼ੇਸ਼ ਭੂਗੋਲਿਕ ਸਥਿਤੀਆਂ ਹੋਣ ਕਾਰਨ ਅਤੇ ਆਵਾਜਾਈ ਦੀਆਂ ਸਹੂਲਤਾਂ ਨਾ ਹੋਣ ਕਾਰਨ, ਕਿ ਉਸ ਸਮੇਂ ਕੀ ਸੀ, ਆਵਾਜਾਈ ਦੀਆਂ ਵੀ ਸਹੂਲਤਾਂ ਜਿਹੜੀਆਂ ਸੀ ਨਹੀਂ ਸਨ, ਤਾਂ ਇੱਕ ਖਿੱਤੇ ਦੇ ਲੋਕਾਂ ਦਾ ਦੂਸਰੇ ਖਿੱਤੇ ਦੇ ਲੋਕਾਂ ਨਾਲ ਕੋਈ ਜਿਹੜਾ ਸੀਗਾ ਬਹੁਤਾ ਕੀ ਹੈ ਤਾਲਮੇਲ ਨਹੀਂ ਹੁੰਦਾ ਸੀ, ਬਹੁਤਾ ਮੇਲਜੋਲ ਜਿਹੜਾ ਸੀ ਨਹੀਂ ਹੁੰਦਾ ਸੀਗਾ। ਕਹਿਣ ਦਾ ਭਾਵ ਕੀ ਹੈ ਇੱਥੇ ਕਿ ਜਦੋਂ ਪ੍ਰਾਚੀਨ ਸਮੇਂ ਦੀ ਅਸੀਂ ਗੱਲ ਕਰੀਏ ਤਾਂ ਉਸ ਸਮੇਂ ਨਾ ਤਾਂ ਸਾਡੇ ਕੋਲ ਜਿਹੜਾ ਸੀਗਾ ਕੀ ਸੀਗਾ, ਨਾ ਤਾਂ ਸਾਧਨ ਸਨ, ਨਾ ਹੀ ਜਿਹੜੇ ਆ ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਂਦੇ ਸਨ। ਮਤਲਬ ਕਿ ਜਿੱਥੇ ਜਿਹੜੇ ਲੋਕ ਰਹਿੰਦੇ ਨੇ ਉਹ ਉੱਥੇ ਹੀ ਰਹਿ ਰਹੇ ਨੇ, ਉਹਨਾਂ ਦਾ ਕੋਈ ਵੀ ਆਵਾਜਾਈ ਦਾ ਯਾਨੀ ਕਿ ਜਿਹੜਾ ਸੀ ਦੂਸਰੇ ਖਿੱਤੇ ਦੇ ਦੂਸਰੇ ਖੇਤਰ ਦੇ ਲੋਕਾਂ ਦੇ ਨਾਲ ਜਿਹੜਾ ਸੀਗਾ ਕੋਈ ਵੀ ਜਿਹੜਾ ਸੀ ਤਾਲਮੇਲ ਜਾਂ ਮੇਲਜੋਲ ਜਿਹੜਾ ਸੀ ਨਹੀਂ ਹੁੰਦਾ ਸੀਗਾ। ਓਕੇ, ਤਾਂ ਇਸ ਤੋਂ ਇਲਾਵਾ, ਠੀਕ ਹੈ, ਇਸ ਤੋਂ ਇਲਾਵਾ ਸੰਚਾਰ ਸਾਧਨਾਂ ਦਾ ਵੀ ਕੋਈ ਜਿਹੜਾ ਵਾ ਬਹੁਤਾ ਵਿਕਾਸ ਨਹੀਂ ਹੋਇਆ ਸੀ। ਜਿਵੇਂ ਅਸੀਂ ਕਹਿ ਦਈਏ ਕਿ ਰੇਡੀਓ, ਟੀ ਵੀ, ਹੁਣ ਅੱਜ ਕੱਲ੍ਹ ਦੇ ਜ਼ਮਾਨੇ ਦੀ ਗੱਲ ਕਰੀਏ ਸਾਡੇ ਕੋਲ ਮੋਬਾਈਲ ਨੇ, ਬਹੁਤ ਕੁਛ, ਬੜੇ ਸਾਧਨ ਨੇ, ਨਿਊਜ਼ ਪੇਪਰ ਹੋ ਗਏ ਹੈ ਨਾ, ਛਾਪੇਖਾਨਾ ਹੋ ਗਿਆ, ਅਤੇ ਅਜਿਹਾ ਕੋਈ ਜਿਹੜੀ ਚੀਜ਼ਾਂ ਨਹੀਂ ਸੀਗੀਆਂ ਉਸ ਸਮੇਂ। ਕਿਸ ਬਾਰੇ ਸੰਚਾਰ ਸਾਧਨ ਦਾ ਕੋਈ ਵੀ ਜਿਹੜਾ ਸੀਗਾ ਬਹੁਤਾ ਵਿਕਾਸ ਨਹੀਂ ਹੋਇਆ ਸੀ, ਜਿਸ ਕਾਰਨ ਇੱਕ ਪ੍ਰਾਂਤ ਜਾਂ ਇਲਾਕੇ ਵਿੱਚ ਲੋਕਾਂ ਦੁਆਰਾ ਬੋਲੀ ਜਾਣ ਵਾਲੀ ਭਾਸ਼ਾ ਵਿੱਚ ਜਿਹੜਾ ਸੀ ਉਚਾਰਨ ਅਤੇ ਸ਼ਬਦਾਵਲੀ ਦੇ ਪੱਖ ਤੋਂ ਜਿਹੜਾ ਸੀ ਥੋੜ੍ਹਾ ਬਹੁਤ ਅੰਤਰ ਜਿਹੜਾ ਸੀਗਾ ਉਹ ਜ਼ਰੂਰ ਹੁੰਦਾ ਸੀਗਾ। ਠੀਕ ਹੈ ਨਾ, ਕਿ ਥੋੜ੍ਹਾ ਬਹੁਤ ਅੰਤਰ ਜਿਹੜਾ ਸੀ ਉਹ ਜ਼ਰੂਰ ਹੁੰਦਾ ਸੀ ਕਿ ਇੱਕੋ ਜਿਹੀ ਭਾਸ਼ਾ ਜਿਹੜੀ ਸੀ ਨਹੀਂ ਬੋਲੀ ਜਾਂਦੀ ਸੀ, ਅਲੱਗ-ਅਲੱਗ ਜਗ੍ਹਾ 'ਤੇ ਅਲੱਗ-ਅਲੱਗ ਭਾਸ਼ਾ ਬੋਲੀ ਜਾਂਦੀ ਸੀ ਔਰ ਜਿਹੜੀ ਸੀ ਉਹਦੇ ਵਿੱਚ ਵੀ ਥੋੜ੍ਹਾ ਬਹੁਤ ਫਰਕ ਜਿਹੜਾ ਹੁੰਦਾ ਸੀ, ਅੰਤਰ ਹੁੰਦਾ ਸੀਗਾ। ਆਮ ਤੌਰ 'ਤੇ ਦਰਿਆਵਾਂ, ਦਰਿਆ, ਸੰਘਣੇ ਜੰਗਲ, ਪਹਾੜ, ਰਾਜਸੀ ਅਤੇ ਆਰਥਿਕ ਕਾਰਨ ਆਦਿ ਵੀ ਭਾਸ਼ਾਈ ਭਿੰਨਤਾ ਕਾਇਮ ਰੱਖਣ ਵਿੱਚ ਜਿਹੜੇ ਸੀ ਸਹਾਇਕ ਸਿੱਧ ਹੁੰਦੇ ਸਨ। ਜਿਵੇਂ ਕਿ ਜੇਕਰ ਅਸੀਂ ਗੱਲ ਕਰੀਏ ਤਾਂ ਦਰਿਆ ਹੋ ਗਏ, ਸੰਘਣੇ ਜੰਗਲ ਹੋ ਜਾਂਦੇ ਆ, ਪਹਾੜ ਹੋ ਜਾਂਦੇ ਆ, ਰਾਜਸੀ ਯਾਨੀ ਕਿ ਰਾਜ ਮਹਿਲ ਹੋ ਗਏ, ਉਸ ਤੋਂ ਇਲਾਵਾ ਆਰਥਿਕ ਕਾਰਨ, ਅਤੇ ਇਹ ਸਾਰੇ ਹੀ ਕਾਰਨ ਜਿਹੜੇ ਨੇ ਭਾਸ਼ਾਈ ਭਿੰਨਤਾ ਕਾਇਮ ਰੱਖਣ ਦੇ ਵਿੱਚ ਜਿਹੜੇ ਆ ਉਹ ਕੀ ਹੈ ਸਹਾਇਕ ਸਿੱਧ ਹੁੰਦੇ ਹਨ। ਓਕੇ, ਸੋ ਇੱਕ ਹੀ ਭਾਸ਼ਾ ਵਿੱਚ ਕੀ ਹੈ, ਸੋ ਕੀ ਹੁੰਦਾ ਹੈ, ਇੱਕ ਹੀ ਭਾਸ਼ਾ ਵਿੱਚ ਇੰਨਾ ਫਰਕ ਜਿਹੜੇ ਆ ਇਹਨਾਂ ਇਹਨਾਂ ਫਰਕਾਂ ਕਾਰਨ ਪ੍ਰਤੀਤ ਹੁੰਦੇ ਭਿੰਨ ਭਿੰਨ ਰੂਪਾਂ ਨੂੰ ਅਸੀਂ ਕੀ ਕਹਿੰਦੇ ਆ? ਭਿੰਨ ਭਿੰਨ ਰੂਪਾਂ ਨੂੰ ਉਸ ਭਾਸ਼ਾ ਦੀਆਂ ਉਪਭਾਸ਼ਾਵਾਂ ਜਿਹੜਾ ਉਹ ਕਿਹਾ ਜਾਂਦਾ ਹੈ। ਕਿਹਨਾਂ ਨੂੰ ਉਪਭਾਸ਼ਾਵਾਂ ਕਿਹਾ ਜਾਂਦਾ ਹੈ? ਕਿ ਯਾਨੀ ਕਿ ਆਰਥਿਕ ਕਾਰਨ ਇਹ ਕੀ ਹੈ, ਭਾਸ਼ਾਈ ਵਿਭਿੰਨਤਾ ਕਾਇਮ ਕਰਦੇ ਸੀਗੇ, ਇਹਨਾਂ ਕਾਰਨ ਕਰਕੇ ਸਹਾਇਕ ਸਿੱਧ ਹੁੰਦੇ ਸੀਗੇ। ਤਾਂ ਸੋ ਕੀ ਹੈ, ਇੱਕ ਹੀ ਭਾਸ਼ਾ ਦੇ ਵਿੱਚ, ਯਾਨੀ ਕਿ ਇੱਕ ਹੀ ਭਾਸ਼ਾ ਹੋਵੇਗੀ, ਉਸ ਦੇ ਵਿੱਚ ਹੀ, ਇਹਨਾਂ ਦੇ ਵਿੱਚ ਹੀ ਕੀ ਹੋਏਗਾ, ਫਰਕਾਂ ਕਾਰਨ ਜਿਹੜੇ ਆ ਪ੍ਰਤੀਤ, ਫਰਕਾਂ ਕਾਰਨ ਪ੍ਰਤੀਤ ਹੁੰਦੇ ਭਿੰਨ ਭਿੰਨ ਰੂਪ ਆ ਇਸ ਦੇ ਕੀ, ਠੀਕ ਹੈ, ਫਰਕਾਂ ਦੇ ਕਾਰਨ ਕੀ ਇਸ ਦੇ ਭਿੰਨ ਭਿੰਨ ਰੂਪ ਆ, ਔਰ ਉਸ ਭਾਸ਼ਾ ਨੂੰ ਫਿਰ ਅਸੀਂ ਕੀ ਕਹਿ ਦਿੰਦੇ, ਇੱਕ ਹੀ ਭਾਸ਼ਾ ਦੇ ਵਿੱਚ ਅਲੱਗ-ਅਲੱਗ ਰੂਪ ਦੇਖਣ ਨੂੰ ਮਿਲਣ ਤਾਂ ਉਸ ਨੂੰ ਅਸੀਂ ਕੀ ਕਹਿ ਦਿੰਦੇ ਆ, ਉਸ ਭਾਸ਼ਾ ਦੀ ਉਪਭਾਸ਼ਾ ਜਿਹੜੀ ਆ ਜਾਂ ਉਪਭਾਸ਼ਾਵਾਂ ਕਿਹਾ ਜਾਂਦਾ ਹੈ। ਹੁਣ ਪੰਜਾਬੀ ਦੀਆਂ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ, ਠੀਕ ਹੈ, ਕਿਹੜੀਆਂ ਕਿਹੜੀਆਂ? ਓਕੇ, ਤਾਂ ਕਿਹੜੇ ਕਿਹੜੇ ਦਰਿਆ ਨੇ ਇੱਥੇ ਸਾਡੇ ਕੋਲ? ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ ਆਦਿ ਦੇ ਇਲਾਕਿਆਂ ਵਿੱਚ ਪੈਦਾ ਹੋਈਆਂ ਹਨ। ਇੱਥੇ ਇਹਨਾਂ ਇਲਾਕਿਆਂ ਦੇ ਵਿੱਚ ਕਿਹੜੀਆਂ ਕਿਹੜੀ ਭਾਸ਼ਾ ਜਿਹੜੀ ਆ, ਇਹਦੇ ਵਿੱਚ ਪੰਜਾਬੀ ਦੀਆਂ ਉਪਭਾਸ਼ਾਵਾਂ ਜਿਹੜੀਆਂ ਉਹ ਪੈਦਾ ਹੋਈਆਂ ਹਨ। ਕਿਸੇ ਵੀ ਉਪਭਾਸ਼ਾ ਦਾ ਘੇਰਾ ਖਾਸ ਇਲਾਕੇ ਤੱਕ ਹੀ ਸੀਮਤ ਹੈ। ਵੀ ਜੇਕਰ ਕੋਈ ਉਪਭਾਸ਼ਾ ਬੋਲੀ ਜਾਂਦੀ ਹੈ ਜਾਂ ਉਪਬੋਲੀ ਬੋਲੀ ਜਾਂਦੀ ਹੈ ਤਾਂ ਉਹਦਾ ਇੱਕ ਖਾਸ ਘੇਰਾ ਹੁੰਦਾ ਹੈ, ਖਾਸ ਇਲਾਕਾ ਜਿਹੜਾ ਉਹ ਸੀਮਤ ਹੁੰਦਾ ਹੈ। ਓਕੇ, ਤਾਂ ਹਰੇਕ ਉਪਭਾਸ਼ਾ ਦਾ ਆਪਣਾ ਉਚਾਰਨ, ਲਹਿਜਾ ਤੇ ਸ਼ਬਦਾਵਲੀ ਦਾ ਪੱਧਰ ਜਿਹੜਾ ਹੁੰਦਾ ਹੈ ਕਿ ਹਰੇਕ ਉਪਭਾਸ਼ਾ ਦਾ ਆਪਣੇ ਖੇਤਰ ਦੇ ਵਿੱਚ ਬੋਲੀ ਜਾਂਦੀ ਤਾਂ ਉਹਦਾ ਉਚਾਰਨ ਦਾ ਤਰੀਕਾ, ਉਹਦਾ ਲਹਿਜਾ, ਬੋਲਣ ਦਾ ਲਹਿਜਾ, ਉਹਦਾ ਜਿਹੜਾ ਵਾ ਸ਼ਬਦਾਵਲੀ, ਉਸਦਾ ਪੱਧਰ ਜਿਹੜਾ ਵਾ ਆਪਣਾ ਹੀ ਹੁੰਦਾ ਹੈ। ਪਰ ਉਹਨਾਂ ਵਿਚਾਲੇ ਜਿਹੜਾ ਵਾ ਵਿਆਕਰਣਮਿਕ, ਠੀਕ ਹੈ, ਕਿਹੜੀਆਂ ਵਿਆਕਰਣਮਿਕ ਜਿਹੜੇ ਨਿਯਮ ਆ ਉਹ ਸਮਾਨਤਾ ਦੇ ਪੱਧਰ ਤੇ ਜਿਹੜੇ ਆ ਵਿਚਰਦੇ ਹਨ। ਇਸੇ ਕਰਕੇ ਹੀ ਜਿਹੜਾ ਵਾ ਵੱਖ-ਵੱਖ ਭਾਸ਼ਾਵਾਂ ਦੇ ਬੁਲਾਰੇ ਆਪਸੀ ਸੰਚਾਰ ਨੂੰ ਸਮਝ ਸਕਦੇ ਹਨ। ਕੀ ਹੁੰਦਾ ਹੈ ਕਿ ਵਿਆਕਰਨ ਪੱਖੋਂ ਦੇਖਿਆ ਜਾਵੇ ਤਾਂ ਇੱਕੋ ਜਿਹੀ ਹੁੰਦੀ ਹੈ, ਬਸ ਸ਼ਬਦਾਂ ਦਾ ਥੋੜ੍ਹਾ ਜਿਹਾ ਫਰਕ ਹੁੰਦਾ ਹੈ ਤੇ ਲਹਿਜੇ ਦਾ, ਸ਼ਬਦਾਵਲੀ ਦਾ, ਯਾਨੀ ਕਿ ਸ਼ਬਦ ਅਲੱਗ-ਅਲੱਗ ਹੋ ਜਾਂਦੇ ਨੇ ਉਹਦੇ, ਠੀਕ ਹੈ। ਇਸੇ ਕਰਕੇ ਕੀ ਹੁੰਦੇ, ਇਹਨਾਂ ਉਪਭਾਸ਼ਾਵਾਂ ਦੇ ਬੁਲਾਰੇ ਆਪਸੀ ਸੰਚਾਰ ਨੂੰ ਸਮਝ ਸਕਦੇ ਹਨ, ਕਿ ਇੱਕ ਦੂਜੇ ਨੂੰ ਸਮਝ ਲੈਂਦੇ, ਇੱਦਾਂ ਦਾ ਕੋਈ ਚੱਕਰ ਨਹੀਂ ਹੁੰਦਾ। ਭਾਸ਼ਾ ਇੱਕ ਹੀ ਹੈ, ਬਸ ਉਹ ਕੀ ਹੈ ਅਲੱਗ ਖੇਤਰ ਦੇ ਵਿੱਚ ਅਲੱਗ ਤਰ੍ਹਾਂ ਦੀ ਬੋਲੀ ਜਾਂਦੀ, ਥੋੜ੍ਹਾ ਜਿਹਾ ਅੰਤਰ ਹੁੰਦਾ ਹੈ। ਓਕੇ, ਠੀਕ ਹੈ, ਇਸੇ ਜਿਹੜੇ ਸੰਚਾਰ ਨੂੰ ਸਮਝ ਸਕਦੇ ਆ। ਪੰਜਾਬੀ ਭਾਸ਼ਾ ਦੀਆਂ ਉਪਭਾਸ਼ਾਵਾਂ ਜਿਹੜੀਆਂ ਵਾ ਦੇਖੋ ਹੁਣ ਇਸ ਪ੍ਰਕਾਰ ਨਿਰਧਾਰਤ ਹੁੰਦੀਆਂ, ਜਿਵੇਂ ਮਾਝੀ, ਮਾਝਾ ਦੇ ਵਿੱਚ ਕਿਹੜੀ ਜਿਹੜੀ ਮਾਝਾ ਮਤਲਬ ਕਿਹੜਾ ਏਰੀਆ ਹੈ? ਮਾਝਾ ਦੋ ਦਰਿਆਵਾਂ ਵਿਚਲੀ ਧਰਤੀ ਕਿਹੜੀ ਹੈ? ਬਾਰੀ ਦੁਆਬ।
ਬਿਆਸ ਤੇ ਰਾਵੀ ਵਿਚਲਾ ਇਲਾਕਾ, ਉਸ ਨੂੰ ਮਾਝਾ ਕਹਿੰਦੇ, ਤਾਂ ਉੱਥੇ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਮਾਝੀ ਭਾਸ਼ਾ ਬੋਲੀ ਜਾਂਦੀ ਹੈ। ਮਲਵਈ, ਮਲਵਈ ਕਿਹੜੀ ਹੈ? ਸਤਲੁਜ ਤੇ ਘੱਗਰ ਵਿਚਲੀ, ਹਨਾ, ਉਹ ਕਿਹੜੀ ਹੈ?
ਮਲਵਈ।
ਮਲਵਈ ਉੱਥੇ ਬੋਲੀ ਜਾਏਗੀ। ਮਲ ਮਲਵਈ ਦੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਆ? ਪੰਜ, ਪੰਦਰਾਂ ਜ਼ਿਲ੍ਹੇ ਆਉਂਦੇ ਆ ਔਰ ਚਾਰ ਜ਼ਿਲ੍ਹੇ ਆਉਂਦੇ ਆ ਮਾਝੇ ਏਰੀਏ ਦੇ ਵਿੱਚ, ਠੀਕ ਹੈ।
ਮਲਵਈ ਜ਼ਿਆਦਾ ਨੇ।
ਮਲਵਈ 'ਚ ਪੰਦਰਾਂ ਨੇ। ਔਰ ਦੁਆਬੀ, ਦੁਆਬੀ ਜਿਹੜੀ ਭਾਸ਼ਾ ਕਿੱਥੇ ਬੋਲੀ ਜਾਂਦੀ ਹੈ? ਤੇ ਇਹ ਜਿਹੜੀ ਹੈ ਸਤਲੁਜ ਤੇ ਬਿਆਸ ਵਿਚਲਾ ਇਲਾਕਾ, ਠੀਕ ਹੈ।
ਜਲੰਧਰ, ਹੁਸ਼ਿਆਰਪੁਰ।
ਜਲੰਧਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਕਪੂਰਥਲਾ। ਪੁਆਂਦੀ, ਪੋਠੋਹਾਰੀ, ਮੁਲਤਾਨੀ, ਇਹ ਜਿਹੜੀਆਂ ਭਾਸ਼ਾਵਾਂ, ਕੁਝ ਭਾਸ਼ਾਵਾਂ ਜਿਹੜੀਆਂ ਇਹ ਹੁਣ ਪਾਕਿਸਤਾਨ ਦੇ ਵਿੱਚ ਹੈ, ਠੀਕ ਹੈ, ਓਕੇ, ਠੀਕ ਹੈ। ਪੋਠੋਹਾਰੀ ਹੋ ਜਾਂਦੀ ਹੈ ਕਿਉਂਕਿ ਜਿਹੜਾ, ਓਕੇ। ਪੰਜਾਬੀ ਦੀਆਂ ਇਹ ਉਪਭਾਸ਼ਾਵਾਂ ਮੁੱਖ ਤੌਰ ਤੇ ਜਿਹੜਾ ਵਾ ਹੁਣ ਆਪਾਂ ਇਲਾਕਿਆਂ ਵਾਈਜ਼ ਜਾਣਦੇ ਆ ਕਿ ਕਿਵੇਂ ਹੁੰਦੀਆਂ ਨੇ। ਦੇਖੋ, ਉਪਬੋਲੀ ਖੇਤਰ ਆ ਤੇ ਜ਼ਿਲ੍ਹੇ ਆ, ਕਿਹੜੇ ਕਿਹੜੇ ਖੇਤਰ ਦੇ ਵਿੱਚ ਕਿਹੜੀ ਕਿਹੜੀ ਬੋਲੀ ਜਿਹੜੀ ਆ ਉਹ ਬੋਲੀ ਜਾਂਦੀ ਆ, ਠੀਕ ਹੈ। ਤਾਂ ਪਹਿਲਾ ਜਿਹੜਾ ਹੈ ਸਾਡੇ ਕੋਲ ਕਿਹੜੀ ਭਾਸ਼ਾ ਆ ਜਾਂਦੀ ਹੈ, ਕਿਹੜੀ ਉਪਬੋਲੀ ਹੈ? ਦੇਖੋ, ਇਹ ਹੈ ਸਾਰੀਆਂ ਪੰਜਾਬੀ, ਆਪਾਂ ਇੱਕ ਭਾਸ਼ਾ ਦੇ ਅੰਦਰ ਜਿਹੜੀ ਆ ਫਰਕਾਂ ਨੂੰ ਦੇਖਣਾ ਹੈ ਔਰ ਇਹਨਾਂ ਨੂੰ ਹੀ ਅਸੀਂ ਉਪਬੋਲੀ ਜਾਂ ਉਪਭਾਸ਼ਾ ਕਹਿੰਦੇ ਆ, ਠੀਕ ਹੈ। ਰੀਆ ਲਿਖਣਾ ਵਾ, ਓਕੇ
ਫੋਟੋ ਨਹੀਂ ਖਿੱਚਣੀ। ਮੈਂ ਤਾਂ ਨੀਚੇ ਕੁਐਸਚਨ ਪੁੱਛਾਂਗਾ। ਮੈਂ ਤਾਂ ਕੁਐਸਚਨ ਪੁੱਛਣਾ।
ਓਕੇ। ਨੈਕਸਟ ਕੀ ਹੈ ਸਾਡੇ ਕੋਲ? ਜਿਹੜਾ ਕੀ ਹੈ? ਮਾਝੀ, ਮਾਝੀ ਉਪਬੋਲੀ। ਤਾਂ ਉਪਬੋਲੀ ਕਿਹੜੀ ਮਾਝੀ ਹੈ? ਤਾਂ ਮਾਝਾ ਦਾ ਮੂਲ ਅਰਥ ਕੀ ਹੈ? ਮੱਧ ਦਾ, ਵਿਚਕਾਰ ਦਾ ਜਾਂ ਕੇਂਦਰੀ ਇਲਾਕਾ, ਠੀਕ ਹੈ। ਕਿਹੜਾ ਇਲਾਕਾ? ਤਾਂ ਮਾਝਾ ਦਾ ਮੂਲ ਅਰਥ ਕੀ ਹੈ? ਮੱਧ ਦਾ, ਵਿਚਕਾਰ ਦਾ ਜਾਂ ਫਿਰ ਕੇਂਦਰੀ ਇਲਾਕਾ। ਇਸ ਇਲਾਕੇ ਨੂੰ ਕੀ ਹੈ? ਅਣਵੰਡੇ ਪੰਜਾਬ ਦਾ, ਅਣਵੰਡੇ ਪੰਜਾਬ ਦਾ ਕੇਂਦਰ ਹੋਣ ਕਰਕੇ ਜਿਹੜਾ ਸੀ ਮਾਝਾ ਨਾਮ ਦਿੱਤਾ ਗਿਆ ਸੀਗਾ, ਠੀਕ ਹੈ। ਕਿਸ ਕਾਰਨ ਕਰਕੇ ਇਸ ਨੂੰ ਮਾਝਾ ਨਾਮ ਦਿੱਤਾ ਗਿਆ ਸੀ? ਜਦੋਂ ਅਣਵੰਡਿਆ ਪੰਜਾਬ ਸੀ, ਯਾਨੀ ਕਿ ਪੰਜਾਬ ਜਿਹੜਾ ਸੀ ਇਕੱਠਾ ਸੀ, ਯਾਨੀ ਕਿ ਭਾਰਤ ਤੇ ਪਾਕਿਸਤਾਨ ਇਕੱਠੇ ਸਨ, ਤੇ ਇਹ ਪੰਜਾਬ ਦਾ ਮੱਧ ਵਾਲਾ, ਵਿਚਕਾਰ ਵਾਲਾ ਇਲਾਕਾ ਸੀਗਾ। ਔਰ ਇਸ ਖੇਤਰ, ਇਹ ਖੇਤਰ ਜਿਹੜਾ ਵਾ ਰਾਵੀ ਤੇ ਕਿਸ ਦਰਿਆ ਦੇ ਵਿਚਕਾਰਲਾ ਹੈ? ਬਿਆਸ, ਠੀਕ ਹੈ। ਰਾਵੀ ਤੇ ਬਿਆਸ ਦੇ ਵਿਚਕਾਰ ਸਥਿਤ ਹੈ। ਔਰ ਇਸ ਖੇਤਰ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਕਿਹੜੀ ਹੈ? ਮਾਝੀ। ਜਿਵੇਂ ਅੰਮ੍ਰਿਤਸਰ ਹੋ ਗਿਆ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਪਠਾਨਕੋਟ ਦੇ ਵਿੱਚ ਹੀ ਆਂਦਾ ਹੈ ਬਟਾਲਾ, ਠੀਕ ਹੈ ਨਾ। ਔਰ ਪਾਕਿਸਤਾਨ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਲਾਹੌਰ, ਸਿਆਲਕੋਟ, ਬਿਆਸ ਦਰਿਆ ਦੇ ਆਲੇ ਦੁਆਲੇ ਦੇ ਨਾਲ ਲੱਗਦੇ ਕੁਝ ਇਲਾਕਿਆਂ ਵਿੱਚ ਵੀ ਜਿਹੜੀ ਮਾਝੀ ਜਿਹੜੀ ਆ ਉਪਭਾਸ਼ਾ ਬੋਲੀ ਜਾਂਦੀ ਹੈ। ਜੇ ਯਾਨੀ ਕਿ ਜੋ ਬਿਆਸ ਦੇ ਨਾਲ ਲੱਗਦੇ ਨਾ ਪਿੰਡ ਜਾਂ ਜੋ ਇਲਾਕੇ ਲੱਗਦੇ ਨੇ, ਤਾਂ ਉੱਥੇ ਵੀ ਜਿਹੜੀ ਆ ਮਾਝੀ ਭਾਸ਼ਾ ਹੀ ਬੋਲੀ ਜਾਂਦੀ ਹੈ। ਓਕੇ, ਸੈਕਿੰਡ ਜਿਹੜਾ ਵਾ ਉਹ ਹੈ ਮਲਵਈ।
ਪੰਜਾਬ ਦੇ ਮਾਲਵਾ ਇਲਾਕੇ ਦੇ ਉਪ ਜਿਹੜਾ ਇਲਾਕੇ ਦੀ ਉਪਭਾਸ਼ਾ ਨੂੰ ਮਲਵਈ ਕਿਹਾ ਜਾਂਦਾ ਹੈ ਔਰ ਮਲਵਈ ਸ਼ਬਦ ਮਾਲਵ ਤੋਂ ਬਣਿਆ ਹੈ। ਮਾਲਵ ਆਰੀਆ ਲੋਕਾਂ ਦੀ ਇੱਕ ਜਾਤੀ ਸੀ। ਕਿਹੜੀ, ਕਿੰਨਾ ਦੀ ਜਾਤੀ ਸੀ? ਆਰੀਆ ਲੋਕ ਜਿਹੜੇ ਸਨ। ਆਪਾਂ ਵੈਦਿਕ ਕਾਲ ਦੇ ਵਿੱਚ ਕੀਤੇ ਕਿ ਆਰੀਅਨ ਸੰਤ, ਆਰੀਅਨ ਦੇ ਸਮੇਂ ਤੇ ਪੰਜਾਬ ਦਾ ਕੀ ਨਾਮ ਸੀਗਾ? ਸਪਤ ਸਿੰਧੂ, ਹੈ ਨਾ? ਸਪਤ ਸਿੰਧੂ ਸੱਤ ਨਦੀਆਂ, ਤਾਂ ਉਹਨਾਂ ਦਾ ਇੱਕ ਜਾਤੀ ਸੀਗੀ, ਠੀਕ ਹੈ, ਮਾਲਵ, ਤਾਂ ਉਸ ਤੋਂ ਹੀ ਜਿਹੜਾ ਇਸ ਦਾ ਨਾਮ ਪੈਂਦਾ। ਔਰ ਇਹ ਬਹੁਤ ਪ੍ਰਾਚੀਨ ਉਪਬੋਲੀ ਹੈ। ਪੁਰਾਣੀ ਵੈਦਿਕ ਭਾਸ਼ਾ, ਜਿਹੜੀ ਪੁਰਾਣੀ ਵੈਦਿਕ ਭਾਸ਼ਾ ਦੇ ਸ਼ਬਦ ਜਿਹੜੇ ਆ ਅੱਜ ਵੀ ਇਸ ਵਿੱਚ ਜਿਹੜੇ ਆ ਸੰਭਾਲੇ ਪਏ ਹਨ। ਕਿਸ ਦੇ? ਪੁਰਾਣੀ ਵੈਦਿਕ ਭਾਸ਼ਾ ਦੇ ਜਿਹੜੇ ਬਹੁਤ ਸਾਰੇ ਸ਼ਬਦ ਅੱਜ ਵੀ ਇਸ ਦੇ ਵਿੱਚ ਜਿਹੜੇ ਆ ਸੰਭਲੇ ਹੋਏ ਆ, ਸੰਭਾਲੇ ਹੋਏ ਆ। ਇਹ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਤੇ ਮਲਵਾ ਜਿਹੜੇ ਮਾਲਵੇ ਦੇ ਇਲਾਕੇ ਦੇ ਵਿੱਚ ਹੈ, ਤਾਂ ਮਾਲਵੇ ਇਲਾਕੇ 'ਚ ਪੰਦਰਾਂ ਜ਼ਿਲ੍ਹੇ ਪੰਜਾਬ ਦੇ ਹੁਣ ਪੈਂਦੇ ਨੇ। ਤੇ ਇਹਦੇ ਵਿੱਚ ਥੋੜਾ ਜਿਹਾ ਦੇਖੋ ਕਿਹੜੇ ਕਿਹੜੇ ਨੇ: ਜ਼ਿਲ੍ਹਾ ਲੁਧਿਆਣਾ, ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ, ਫਿਰੋਜ਼ਪੁਰ, ਸਿਰਸਾ, ਸਿਰਸਾ ਹਰਿਆਣਾ ਦੇ ਵਿੱਚ ਹੈ ਤਾਂ ਉੱਥੇ ਵੀ ਬੋਲੀ ਜਾਂਦੀ ਹੈ, ਠੀਕ ਹੈ। ਸੰਗਰੂਰ, ਫਤਿਹਗੜ੍ਹ ਸਾਹਿਬ ਦਾ ਕੁਝ ਹਿੱਸਾ, ਪਟਿਆਲਾ ਜ਼ਿਲ੍ਹੇ ਦਾ ਪੱਛਮੀ ਭਾਗ ਵੀ ਜਿਹੜਾ ਵਾ ਮਾਲਵੇ ਦੇ ਖੇਤਰ ਵਿੱਚ ਆਉਂਦੇ ਆ। ਯਾਨੀ ਕਿ ਇਹਨਾਂ ਜਗ੍ਹਾ ਦੇ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਮਲਵਈ। ਓਕੇ, ਨੈਕਸਟ ਜਿਹੜਾ ਹੈ ਆ ਗਿਆ ਦੁਆਬੀ ਉਪਬੋਲੀ। ਦੁਆਬੀ ਜਿਹੜੀ ਆ, ਦੁਆਬ ਫਾਰਸੀ ਭਾਸ਼ਾ ਦਾ ਸ਼ਬਦ ਹੈ। ਆਬ ਦਾ ਅਰਥ ਹੈ ਪਾਣੀ, ਭਾਵ ਦੋ ਆਬ ਦੀ ਧਰਤੀ ਜਾਂ ਦੋ ਦਰਿਆਵਾਂ ਦੇ ਵਿਚਕਾਰ ਦਾ ਇਲਾਕਾ, ਉਸ ਨੂੰ ਅਸੀਂ ਕੀ ਕਹਿੰਦੇ ਆ? ਦੁਆਬ। ਇਹ ਸਤਲੁਜ ਤੇ ਬਿਆਸ ਦੇ ਵਿਚਲਾ ਇਲਾਕਾ ਹੈ, ਠੀਕ ਹੈ। ਇਹ ਕਿੱਥੇ ਕਿੱਥੇ ਹੈ? ਜ਼ਿਲ੍ਹਾ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਤੇ ਸ਼ਹੀਦ ਭਗਤ ਸਿੰਘ ਨਗਰ ਯਾਨੀ ਕਿ ਨਵਾਂ ਸ਼ਹਿਰ। ਇਹਨਾਂ ਚਾਰ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਕੀ ਹੈ, ਪੰਜਾਬੀ ਜਿਹੜੀ ਹੈ ਉਪਭਾਸ਼ਾ ਕਿਹੜੀ ਬੋਲੀ ਜਾਂਦੀ ਹੈ? ਦੁਆਬੀ। ਓਕੇ, ਨੈਕਸਟ ਆ ਜਾਂਦਾ ਹੈ ਪੁਆਂਦੀ,
ਪੁਆਧੀ ਮੈਡਮ।
ਪੁਆਧੀ, ਠੀਕ ਹੈ, ਪੁਆਧੀ। ਤਾਂ ਪੁਆਧ ਦਾ ਭਾਵ ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ, ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ, ਜਿਵੇਂ ਕਿ ਇਸ ਤਰਫ ਵਾਲੇ ਦਾ। ਪੁਆਧ ਜਿਹੜਾ ਪੰਜਾਬ ਦੇ ਪੂਰਬੀ ਭਾਗ ਨੂੰ ਵੀ ਕਿਹਾ ਜਾਂਦਾ ਹੈ। ਓਕੇ, ਤਾਂ ਚੜ੍ਹਦਾ ਮਤਲਬ ਪੂਰਬ, ਜਿੱਧਰੋਂ ਸੂਰਜ ਚੜ੍ਹਦਾ ਹੋਵੇ, ਹਨਾ, ਪੂਰਬ ਆਪਾਂ ਕਹਿੰਦੇ ਨਾ। ਤਾਂ ਪੁਆਂਦ ਨੂੰ ਪਹਾੜ ਦੇ ਪੈਰਾਂ ਦਾ ਇਲਾਕਾ ਵੀ ਕਿਹਾ ਜਾਂਦਾ ਹੈ। ਕਿਸ ਦਾ ਇਲਾਕਾ ਕਿਹਾ ਜਾਂਦਾ ਹੈ? ਪਹਾੜ ਦੇ ਪੈਰਾਂ ਦਾ ਇਲਾਕਾ। ਜਿਵੇਂ ਕਿ ਹੁਣ ਅਸੀਂ ਗੱਲ ਕਰੀਏ ਤਾਂ ਸ਼ਿਵਾਲਿਕ ਪਹਾੜੀਆਂ, ਹਨਾ, ਆਪਾਂ ਕੀਤੀਆਂ ਸੀਗੀਆਂ, ਹਨਾ।
ਤੇ ਜ਼ਿਲ੍ਹਾ ਰੂਪਨਗਰ ਦੇ ਵਿੱਚ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਯਾਨੀ ਕਿ ਮੋਹਾਲੀ, ਓਕੇ, ਪਟਿਆਲਾ ਦਾ ਪੂਰਬੀ ਹਿੱਸਾ ਹੋ ਗਿਆ, ਸੰਗਰੂਰ ਤੇ ਮਲੇਰਕੋਟਲਾ ਵੱਲ ਦਾ ਖੇਤਰ ਹੋ ਜਾਂਦਾ ਹੈ, ਫਤਿਹਗੜ੍ਹ ਸਾਹਿਬ ਦਾ ਪੂਰਬੀ ਹਿੱਸਾ ਤੇ ਜਿਹੜਾ ਵਾ ਹਰਿਆਣੇ ਵਿੱਚ ਅੰਬਾਲਾ ਦਾ ਪੱਛਮੀ ਹਿੱਸਾ। ਇੱਥੇ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਪੁਆਧੀ, ਠੀਕ ਹੈ, ਪੁਆਧੀ ਉਪਬੋਲੀ ਉਪਭਾਸ਼ਾ ਜਿਹੜੀ ਆ ਉਹ ਬੋਲੀ ਜਾਂਦੀ ਹੈ, ਠੀਕ ਹੈ। ਨੈਕਸਟ ਜਿਹੜਾ ਹੈ ਉਹ ਕੀ ਹੈ? ਪੋਠੋਹਾਰੀ। ਕਿਹੜੀ ਭਾਸ਼ਾ ਹੈ? ਪੋਠੋਹਾਰੀ। ਪੋਠੋਹਾਰ ਦਾ ਇਲਾਕਾ ਪ੍ਰਾਚੀਨ ਸਮਿਆਂ ਵਿੱਚ ਜਿਹੜਾ ਸੀ ਪਾਲੀ ਭਾਸ਼ਾ ਦਾ ਵਿੱਦਿਅਕ ਖੇਤਰ ਸੀ। ਕਿਸ ਭਾਸ਼ਾ ਦਾ ਜਿਹੜਾ ਸੀਗਾ ਵਿੱਦਿਅਕ ਖੇਤਰ ਸੀਗਾ? ਪਾਲੀ ਭਾਸ਼ਾ ਦਾ ਵਿੱਦਿਅਕ ਖੇਤਰ ਸੀ, ਕਿਉਂਕਿ ਇਸ ਵਿੱਚ ਜਿਹੜਾ ਸੀ ਇਲਾਕੇ ਵਿੱਚ ਜਿਹੜਾ ਸੀ ਤਕਸ਼ਿਲਾ ਯੂਨੀਵਰਸਿਟੀ ਸਥਿਤ ਸੀ, ਹਨਾ? ਤਕਸ਼ਿਲਾ ਯੂਨੀਵਰਸਿਟੀ ਪੋਠੋਹਾਰ ਦੇ ਇਲਾਕੇ ਦੇ ਵਿੱਚ ਪ੍ਰਾਚੀਨ ਸਮਿਆਂ ਦੀ ਗੱਲ ਕੀਤੀ ਗਈ ਹੈ ਔਰ ਪਾਲੀ ਭਾਸ਼ਾ ਵਿੱਦਿਅਕ ਕੇਂਦਰ ਸੀਗਾ ਇੱਥੇ ਤਕਸ਼ਿਲਾ, ਕਿਉਂਕਿ ਇੱਥੇ ਕੀ ਸੀ, ਇਸ ਇਲਾਕੇ ਦੇ ਵਿੱਚ ਤਕਸ਼ਿਲਾ ਯੂਨੀਵਰਸਿਟੀ ਸੀਗੀ। ਔਰ ਇਹ ਪਾਕਿਸਤਾਨ ਦੇ ਜੇਹਲਮ, ਰਾਵਲਪਿੰਡੀ, ਕੈਲਮਪੁਰ ਦੇ ਜ਼ਿਲ੍ਹਿਆਂ ਵਿੱਚ ਜਿਹੜਾ ਪੋਠੋਹਾਰੀ ਜਿਹੜੀ ਹੈ ਬੋਲੀ ਜਿਹੜੀ ਹੈ ਪੋਠੋਹਾਰੀ ਬੋਲੀ ਬੋਲੀ ਜਾਂਦੀ ਆ, ਪਾਕਿਸਤਾਨ ਦੇ ਵਿੱਚ ਇਹ ਬੋਲੀ ਜਾਂਦੀ ਹੈ, ਠੀਕ ਹੈ।
ਪਾਕਿਸਤਾਨ ਦੀ ਹੈ।
ਜੇਹਲਮ, ਠੀਕ ਹੈ, ਜੇਹਲਮ ਨਦੀ ਉਧਰ ਹੀ ਹੈ ਨਾ, ਤੇ ਇਹ ਪੋਠੋਹਾਰੀ ਜਿਹੜੀ ਹੈ ਇਹ ਉਧਰ ਹੀ ਬੋਲੀ ਜਾਂਦੀ ਹੈ ਪਾਕਿਸਤਾਨ ਦੇ ਵਿੱਚ। ਨੈਕਸਟ ਜਿਹੜੀ ਹੈ ਉਹ ਕਿਹੜੀ ਹੈ? ਮੁਲਤਾਨੀ, ਠੀਕ ਹੈ, ਮੁਲਤਾਨੀ। ਤਾਂ ਮੁਲਤਾਨ ਦਾ ਸੰਸਕ੍ਰਿਤ ਵਿੱਚ ਭਾਵ ਮੂਲ ਸਥਾਨ ਹੈ। ਕੀ ਹੈ? ਮੂਲ ਸਥਾਨ। ਔਰ ਇਹ ਇਲਾਕਾ ਸਿੰਧਵਾਦੀ ਦਾ ਪ੍ਰਾਚੀਨ ਸੱਭਿਆਚਾਰਿਕ ਕੇਂਦਰ ਹੈ। ਪਾਕਿਸਤਾਨ ਵਿੱਚ ਇਹੀ ਉਪਬੋਲੀ ਸਭ ਤੋਂ ਵੱਧ ਜਿਹੜੀ ਆ ਉਹ ਬੋਲੀ ਜਾਂਦੀ ਹੈ, ਠੀਕ ਹੈ। ਤਾਂ ਸੁਣੀ ਹੈ ਕਦੀ ਪਾਕਿਸਤਾਨੀ ਦੀ ਪੰਜਾਬੀ ਬੋਲੀ?
ਸੁਣੀ ਹੈ।
ਸੁਣੀ ਹੈ? ਤਾਂ ਉਹ ਵਾਲੀ ਤੇ ਇਹ ਕਿੱਥੇ ਬੋਲੀ ਜਾਂਦੀ ਹੈ? ਬਹਾਵ ਬਹਾਵਲਪੁਰ, ਝੰਗ, ਮੁਲਤਾਨ ਤੇ ਡੇਰਾ ਗਾਜੀ ਖਾਂ ਆਦਿ ਇਲਾਕਿਆਂ ਦੇ ਵਿੱਚ ਵਰਤਮਾਨ ਸਮੇਂ ਪਾਕਿਸਤਾਨ ਦੇ ਵਿੱਚ ਜਿਹੜੀ ਆ ਉਹ ਕੀ ਹੈ? ਮੁਲਤਾਨੀ ਉਪਬੋਲੀ ਜਿਹੜੀ ਆ ਉਹ ਬੋਲੀ ਜਾਂਦੀ ਹੈ। ਉਸ ਤੋਂ ਬਾਅਦ ਆ ਨੈਕਸਟ ਕੀ ਹੈ? ਤਾਂ ਨੈਕਸਟ ਜਿਹੜੀ ਹੈ ਉਹ ਹੈ ਡੋਗਰੀ ਭਾਸ਼ਾ।
ਡੋਗਰੀ ਬਹੁਤ
ਡੋਗਰੀ ਭਾਸ਼ਾ ਉਪਭਾਸ਼ਾ ਹੈ ਇਹ ਵੀ ਪੰਜਾਬੀ ਦੀ, ਤੇ ਇਹ ਭਾਸ਼ਾ ਲੰਬਾ ਸਮਾਂ ਜਿਹੜਾ ਸੀਗਾ ਪੰਜਾਬੀ ਦੀ ਉਪਭਾਸ਼ਾ ਮੰਨੀ ਜਾਂਦੀ ਰਹੀ ਹੈ, ਪਰ ਹੁਣ ਇਸ ਨੂੰ ਜਿਹੜਾ ਵਾ ਭਾਰਤੀ ਸੰਵਿਧਾਨ ਦੀ ਅੱਠਵੀਂ ਸੂਚੀ ਵਿੱਚ ਜਿਹੜਾ ਵਾ ਦਰਜ ਭਾਰਤੀ ਭਾਸ਼ਾਵਾਂ ਦੇ ਨਾਲ ਬਤੌਰ ਸੁਤੰਤਰ ਭਾਸ਼ਾ ਦੇ ਮਾਨ ਜਿਹੜੀ ਹੈ ਇਸ ਨੂੰ ਕੀ ਹੈ ਮਾਨਤਾ ਦੇ ਦਿੱਤੀ ਗਈ ਹੈ। ਔਰ ਡੋਗਰੀ ਦਾ ਮੁੱਖ ਕੇਂਦਰ ਕਿੱਥੇ ਹੈ? ਜੰਮੂ ਜ਼ਿਲ੍ਹਾ ਹੈ। ਇਹਦਾ ਮੁੱਖ ਜਿਹੜਾ ਕੇਂਦਰ ਕਿੱਥੇ ਹੈ? ਜੰਮੂ ਜ਼ਿਲ੍ਹਾ। ਪਹਿਲਾਂ ਇਹ ਕੀ ਸੀ? ਪੰਜਾਬ ਦੀ ਹੀ, ਪੰਜਾਬੀ ਭਾਸ਼ਾ ਦੀ ਹੀ ਕੀ ਸੀ? ਉਪਬੋਲੀ ਸੀ। ਪਰ ਜਿਹੜਾ ਸੀਗਾ ਅੱਠਵੀਂ ਸੂਚੀ ਅਨੁਸੂਚੀ ਹੈ ਜਿਹੜੀ ਕਿਸ ਦੀ, ਸਾਡੇ ਸੰਵਿਧਾਨ ਦੀ, ਉਸ ਦੇ ਵਿੱਚ ਇਹਨੂੰ ਬਤੌਰ ਜਿਹੜਾ ਵਾ ਮੁੱਖ ਕੇਂਦਰ ਜਿਹੜਾ ਮਤਲਬ ਕਿ ਇਸ ਨੂੰ ਭਾਸ਼ਾ ਦਾ, ਠੀਕ ਹੈ, ਭਾਸ਼ਾ ਦਾ ਜਿਹੜਾ ਦਰਜਾ ਦਿੱਤਾ ਗਿਆ। ਔਰ ਇਸ ਨੂੰ ਜਿਹੜਾ ਵਾ ਇਹ ਕਿੱਥੇ ਬੋਲੀ ਜਾਂਦੀ ਹੈ? ਜੰਮੂ ਦੇ ਵਿੱਚ, ਠੀਕ ਹੈ।
ਮਾਨਤਾ ਦਿੱਤੀ ਗਈ। ਔਰ ਇਸ ਤੋਂ ਇਲਾਵਾ ਜਿਹੜਾ ਸੀਗਾ, ਇਸ ਤੋਂ ਇਲਾਵਾ ਰਾਵੀ ਤੋਂ ਲੈ ਕੇ ਚਨਾਬ ਦਰਿਆ ਦੇ ਖੇਤਰ ਵਿੱਚ ਇਹੀ ਭਾਸ਼ਾ ਬੋਲੀ ਜਾਂਦੀ ਹੈ। ਯਾਨੀ ਕਿ ਕਿੱਥੇ? ਰਾਵੀ ਤੇ ਚਨਾਬ ਦੇ ਵਿਚਕਾਰਲਾ ਜੋ ਖੇਤਰ ਹੈ, ਉੱਥੇ ਇਹੀ ਭਾਸ਼ਾ ਬੋਲੀ ਜਾਂਦੀ ਹੈ। ਜੰਮੂ ਜੰਮੂ ਅਤੇ ਕਸ਼ਮੀਰ ਦੇ ਵਿੱਚ, ਕਾਂਗੜਾ ਹਿਮਾਚਲ ਦੇ ਵਿੱਚ ਤੇ ਆਦਿ ਦੇ ਕੁਝ ਹਿੱਸਿਆਂ ਵਿੱਚ ਜਿਹੜੀ ਆ ਉਪਭਾਸ਼ਾ, ਯਾਨੀ ਕਿ ਕਿਹੜੀ ਉਪਭਾਸ਼ਾ? ਡੋਗਰੀ ਉਪਭਾਸ਼ਾ ਜਿਹੜੀ ਆ ਉਹ ਬੋਲੀ ਜਾਂਦੀ ਹੈ। ਓਕੇ, ਤੇ ਇਹ ਸੀਗੀਆਂ ਉਪਭਾਸ਼ਾਵਾਂ ਪੰਜਾਬੀ ਭਾਸ਼ਾ ਦੀਆਂ। ਤਾਂ ਅਜੋਕੇ ਪੰਜਾਬ ਵਿੱਚ ਆਵਾਜਾਈ ਅਤੇ ਸੰਚਾਰ ਸਾਧਨਾਂ ਦੇ ਉੱਨਤ ਹੋਣ ਕਾਰਨ ਵੱਖ-ਵੱਖ ਖੇਤਰਾਂ ਦੇ ਲੋਕਾਂ ਦਾ ਆਪਸੀ ਕੀ ਹੈ, ਮੇਲ-ਜੋਲ ਵੀ ਕਾਫੀ ਵੱਧ ਗਿਆ, ਜਿਸ ਕਾਰਨ ਪੰਜਾਬ ਦੀਆਂ ਉਪਭਾਸ਼ਾਵਾਂ ਦੇ ਉਗੜਵੇਂ ਅੰਤਰ ਅਤੇ ਵਖਰੇਵੇਂ ਮੱਧਮ ਪੈ ਗਏ ਆ। ਕਿ ਯਾਨੀ ਕਿ ਜਿੰਨਾ ਚਿਰ ਤਾਂ ਆਵਾਜਾਈ ਦੇ ਸਾਧਨ ਨਹੀਂ ਸੀਗੇ ਤੇ ਇਹ ਭਾਸ਼ਾਵਾਂ ਦੀ ਜਿਹੜੀ ਹੈ ਕੀ ਹੈ, ਇਹ ਭਾਸ਼ਾਵਾਂ ਬਰਕਰਾਰ ਰਹੀਆਂ। ਪਰ ਹੁਣ ਕੀ ਹੈ, ਆਵਾਜਾਈ ਜਿਹੜੀ ਆ ਵੱਧ ਚੁੱਕੀ ਹੈ, ਦੂਸਰੇ ਦੇ ਸੰਪਰਕ ਦੇ ਵਿੱਚ ਆ ਚੁੱਕੇ ਨੇ, ਤੇ ਜਿਸ ਕਾਰਨ ਕੀ ਹੈ, ਹੁਣ ਉੱਨਤ ਹੋਣ ਕਾਰਨ ਕੀ ਆਵਾਜਾਈ ਦੇ ਸਾਧਨ ਕੀ ਹੈ, ਉੱਨਤ ਹੋਣ ਦੇ ਕਾਰਨ ਜਿਹੜੇ ਆ ਵੱਖ-ਵੱਖ ਖੇਤਰਾਂ ਦੇ ਲੋਕਾਂ ਦੇ ਵਿੱਚ ਆਪਸੀ ਮੇਲਜੋਲ ਜਿਹੜਾ ਉਹ ਵੱਧ ਗਿਆ ਵਾ, ਜਿਸ ਕਾਰਨ ਜਿਹੜਾ ਵਾ ਪੰਜਾਬੀ ਦੀਆਂ ਜੋ ਉਪਭਾਸ਼ਾਵਾਂ ਨੇ ਉਹ ਕੀ ਹੋ ਰਹੀਆਂ ਨੇ, ਹੌਲੀ-ਹੌਲੀ ਮੱਧਮ ਪੈ ਰਹੀਆਂ ਨੇ। ਠੀਕ ਹੈ, ਕਿ ਲੋਕ ਆਪਸ ਦੇ ਵਿੱਚ ਜਦੋਂ ਮਿਲਦੇ ਆ ਤਾਂ ਉਹ ਟਕਸਾਲੀ ਭਾਸ਼ਾ ਦੀ, ਯਾਨੀ ਕਿ ਜੋ ਟਕਸਾਲੀ ਸਾਹਿਤਿਕ ਜਾਂ ਲਿਖਤੀ ਭਾਸ਼ਾ ਹੈ, ਉਸ ਦੀ ਵਰਤੋਂ ਜਿਹੜੀ ਆ ਉਹ ਕਰਦੇ ਆ। ਠੀਕ ਹੈ, ਤਾਂ ਦੇਖਿਆ ਹੋਵੇਗਾ ਕਿ ਤੁਸੀਂ ਜਿਹੜਾ ਹੈ ਅਲੱਗ-ਅਲੱਗ ਇਲਾਕੇ ਦੇ ਵਿੱਚ ਹੱਲੇ ਵੀ ਜਿਹੜੀ ਆ ਪਿੰਡਾਂ ਦੇ ਵਿੱਚ ਦੇਖੇਂਗੇ ਤਾਂ ਮਾਝੇ ਦੇ ਪਿੰਡਾਂ ਦੇ ਵਿੱਚ ਮਾਝੀ ਹੀ ਬੋਲੀ ਜਾਂਦੀ ਹੈ, ਦੁਆਬੇ ਵਾਲਿਆਂ 'ਚ ਦੁਆਬੀ, ਔਰ ਜਿਹੜੇ ਮਲਵਈ ਨੇ ਉੱਥੇ ਮਲਵਈ ਹੀ ਬੋਲੀ ਜਾਂਦੀ ਹੈ। ਓਕੇ, ਹੈ ਪੰਜਾਬੀ ਭਾਸ਼ਾ ਹੀ, ਪਰ ਉਹਨਾਂ ਦੇ ਵਿੱਚ ਕੀ ਹੈ, ਫਰਕ ਹੈ, ਔਰ ਇਸ ਕਾਰਨ ਕਰਕੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ, ਪੰਜਾਬੀ ਭਾਸ਼ਾ ਦੀ ਉਪਭਾਸ਼ਾ ਜਾਂ ਉਪ ਬੋਲੀ। ਓਕੇ, ਤਾਂ ਇਹ ਸੀਗਾ ਸਾਡਾ ਅੱਜ ਦਾ ਟੌਪਿਕ ਕੀ, ਉਪਬੋਲੀ। ਤਾਂ ਚੰਗੀ ਤਰ੍ਹਾਂ ਸਮਝ ਆਇਆ?
ਹਾਂਜੀ ਮੈਮ।
ਓਕੇ।
ਚਲੋ ਕਲਾਸ।